ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦੀ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਆਪਾਂ ਪਿੰਡ ਮਹੂਆਣੇ ਦੇ ਵਿੱਚ। ਮਹੂਆਣਾ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਾਜ਼ਿਲਕਾ ਦਾ, ਇਹ ਮਨਮੱਤਾ ਨਗਰ ਆ ਮਿੱਤਰੋ। ਤੇ ਇਹ ਪਿੰਡ ਇੱਕ ਵੱਡਾ ਪਿੰਡ ਆ ਤੇ ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ, ਇਹ ਬਾਈ ਹੁਣੀ ਵੀ ਹਰਿਆਣੇ ਦੇ ਵਿੱਚੋਂ ਪਸ਼ੂ ਧਨ ਲਿਆ ਕੇ ਤਿਆਰ ਕਰਦੇ ਆ। ਪਸ਼ੂ ਧਨ ਜਿਹੜਾ ਬਾਈ ਹੁਣਾਂ ਦੇ ਕੋਲ ਅੱਗੇ ਵੀ ਮਈਆਂ ਘਰੇ ਬਣਵਾਈਆਂ, ਫਿਲਮਾਈਆਂ ਵੀਡੀਓ ਦੇ ਵਿੱਚ, ਉਹ ਪਸ਼ੂ ਧਨ ਹਰਿਆਣੇ ਦਾ ਹੀ ਆ। ਪਰ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਬਾਈ ਹੁਣਾਂ ਦੇ ਘਰ ਦੀ ਮੈਂਹ, ਜੋ ਕਿ ਇੱਕ ਚੰਗੇ ਦੁੱਧ ਦੀ ਮਾਲਕਣ, ਕਹਿਣ ਦੀ ਗੱਲ ਨਹੀਂ, ਮੈਂ ਤੁਹਾਨੂੰ ਸਾਰਾ ਰਿਕਾਰਡ ਦੱਸ ਦਿੰਦਾ ਬਾਈ। ਇਹਦਾ ਰਿਕਾਰਡ ਆ ਜਿਹੜਾ 20 ਕਿਲੋ ਦਾ ਮਾਲਕ ਦੱਸਦੇ ਆ, ਪੂਰਾ ਟੌਪ ਦੁੱਧ ਦਾ। ਦਿਨ ਹਜੇ ਹਫਤੇ ਤੋਂ 10 ਦਿਨਾਂ ਦੀ ਕੱਚੀ ਪਈ ਆ ਬਾਈ। ਆਪ ਇੱਕ ਹੈਗੀ ਆ ਜਿਹੜੀ ਅਰਜਨ ਕੁੰਗੜ ਦੀ, ਅੱਗੇ ਇਹ HLDB ਦੇ ਸੀਮਨ ਤੋਂ ਕਰਮਾਂ ਵਾਲੀ ਗੱਬਣ ਆ ਮਿੱਤਰੋ, ਠੀਕ ਆ ਜੀ। 10 ਦਿਨਾਂ ਦੀ ਕੱਚੀ ਆ, ਲੇਵੇ ਲੂਵੇ ਦੀ ਤਿਆਰੀ ਕੁਝ ਨਾ ਕੁਝ ਕਰਦੀ ਤੁਹਾਨੂੰ ਨਜ਼ਰ ਦਿਸਦੀ ਹੋਣੀ ਆ। ਥਣ ਬਹੁਤ ਚੰਗਾ ਲੱਗਾ ਹੋਇਆ, ਕੱਦ ਕਾਠ ਦੇ ਵਿੱਚ ਓਕੇ ਦੀ ਰਿਪੋਰਟ ਆ। ਉਂਝ ਵੀ ਜੈਡ ਬਲੈਕ ਜਮਾਂ ਕਾਲੀ ਸ਼ਾਹ ਪਈ ਆ ਮਿੱਤਰੋ, ਤੇ ਤੋਰ ਤਾਰ ਦੇ ਵਿੱਚ ਵੀ ਭਲੀ ਮਾਨਸ ਆ, ਸੀਲ ਠੰਡੀ ਆ ਬਾਈ। ਰੇਟ ਆ ਜਿਹੜਾ ਉਹ ਵੀਰ ਹੁਣਿਆਂ ਨੇ ਜਿਹੜਾ ਇਹਦਾ ਤੈਅ ਕੀਤਾ, ਉਹ ਵੀ ਤੁਹਾਨੂੰ ਦੱਸ ਦਵਾਂ ਵੀ 1,60,000 ਰੁਪਈਆ ਇਹਦਾ ਮੁੱਲ ਆ, ਵਿੱਚੋਂ ਮਾਣ ਤਾਣ ਹੋ ਜਾਊਗਾ ਬਾਈ। ਜਿਹੜੇ ਭਰਾ ਨੂੰ ਇਹ ਮੈਂਹ ਚਾਹੀਦੀ ਹੋਈ, ਤੁਸੀਂ ਬਾਈਆਂ ਨਾਲ ਰਾਬਤਾ ਕਾਇਮ ਕਰ ਲਿਆ ਜੇ। ਪਿੰਡ ਮਹੂਆਣੇ ਦੇ ਵਿੱਚ ਜਾ ਕੇ, ਫਾਜ਼ਿਲਕਾ ਡਿਸਟ੍ਰਿਕਟ ਦਾ ਇਹ ਪਿੰਡ ਆ। ਨੰਬਰ ਬਾਈਆਂ ਦਾ ਹੈਗਾ 6280976077, 6280976077, ਇਹ ਬਾਈਆਂ ਦਾ ਕੰਟੈਕਟ ਨੰਬਰ ਆ। ਇਸ ਨੰਬਰ ਤੇ ਬਾਈਆਂ ਨਾਲ ਰਾਬਤਾ ਕਾਇਮ ਕਰ ਲਿਆ ਜੇ ਮਿੱਤਰੋ। ਪਿੰਡ ਮਹੂਆਣਾ, ਜ਼ਿਲ੍ਹਾ ਫਾਜ਼ਿਲਕਾ। ਜਾਣਕਾਰੀ ਲਈ ਨੰਬਰ ਸਕਰੀਨ ਤੇ। ਮੈਂਹ ਤੋਰ ਫੇਰ ਕੇ ਵਿਖਾਈ ਹੋਈ ਆ, ਸਾਰੀ ਡਿਟੇਲ ਲੈਤੀ ਆ। ਜੇ ਕੋਈ ਮੇਰੇ ਤੋਂ ਨਾ ਦੱਸਿਆ ਗਿਆ ਹੋਇਆ, ਉਹ ਤੁਸੀਂ ਬਾਈਆਂ ਨਾਲ ਰਾਬਤਾ ਕਾਇਮ ਕਰ ਸਕਦੇ ਆ। ਤਸੱਲੀ ਹਰ ਇੱਕ ਪੱਖ ਤੋਂ ਕਰਨਾ ਤੁਹਾਡਾ ਮੁੱਢਲਾ ਫਰਜ਼ ਹੋਊਗਾ ਦੁੱਧ ਪੁੱਤ ਮਾਲਕਾਂ ਦਾ। ਧੰਨਵਾਦ।